ਉਹ ਪਹਿਲੀ ਵਾਰੀ ਨਹੀਂ ਓ ਅਸੀਂ ਜੇਲ੍ਹਾਂ ਵੇਖੀਆਂ, ਪਹਿਲੀ ਵਾਰੀ ਨਹੀਂ ਓ ਪੈਰੀਂ ਪਈਆਂ ਬੇੜੀਆਂ। ਅਣਖ ਦੀ ਵੱਡਿਆਂ ਤੋਂ ਮਿਲੀ ਗੁੜ੍ਹਤੀ, ਦਵੇਂ ਤੂੰ ਡਰਾਵੇਂ ਕਰੇਂ ਗੱਲਾਂ ਕਿਹੜੀਆਂ।
ਓਏ ਅਸੀਂ ਨਹੀਂ ਓ ਭੁੱਲੇ, ਤੁਸੀਂ ਭੁੱਲ ਬੈਠੇ ਓ, ਸਿੰਘਾਂ ਸਦਾ ਵੈਰੀ ਰਣਾਂ ਚ ਲਤਾੜਿਆ। ਨਿਕਲੇਗੀ ਖਾਲਸਾ ਵਹੀਰ ਮੁੜ ਤੋਂ, ਫੇਰ ਤੋਂ ਜਵਾਨੀ ਛੱਡਣੇ ਜੈਕਾਰੇ। ਨਿਕਲੇਗੀ ਖਾਲਸਾ ਵਹੀਰ ਮੁੜ ਤੋਂ, ਫੇਰ ਤੋਂ ਜਵਾਨੀ ਛੱਡਣੇ ਜੈਕਾਰੇ।
ਉਹ ਧਰਨੇ ਤੇ ਬੈਠੀਆਂ ਸੀ ਮਾਵਾਂ ਸਾਡੀਆਂ, ਦਿਸਣ ਨਾ ਅੰਨ੍ਹੀ ਬੋਲੀ ਸਰਕਾਰ ਨੂੰ। ਹੋਣਾ ਪਏ ਸ਼ਹੀਦ ਨਹੀਂ ਓ ਮੁੱਖ ਮੋੜਦੇ, ਕੀਤਾ ਸਵੀਕਾਰ ਕਦੇ ਨਹੀਂ ਓ ਹਾਰ ਨੂੰ।
ਓ ਭੁੱਲਣੇ ਨੀ ਦੀਪ ਸਿੱਧੂ ਖੰਡੇ ਵਰਗੇ, ਧੋਖੇ ਨਾਲ ਜਿਹੜੇ ਸਾਡੇ ਸਿੰਘ ਮਾਰਿਆ।
ਭੁੱਲਣੇ ਨੀ ਦੀਪ ਸਿੱਧੂ ਖੰਡੇ ਵਰਗੇ, ਧੋਖੇ ਨਾਲ ਜਿਹੜੇ ਸਾਡੇ ਸਿੰਘ ਮਾਰਿਆ। ਨਿਕਲੇਗੀ ਖਾਲਸਾ ਵਹੀਰ ਮੁੜ ਤੋਂ, ਫੇਰ ਤੋਂ ਜਵਾਨੀ ਛੱਡਣੇ ਜੈਕਾਰੇ। ਨਿਕਲੇਗੀ ਖਾਲਸਾ ਵਹੀਰ ਮੁੜ ਤੋਂ, ਫੇਰ ਤੋਂ ਜਵਾਨੀ ਛੱਡਣੇ ਜੈਕਾਰੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।